ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਮੈਂ ਤੁਹਾਡਾ ਆਪਣਾ ranjodh singh Ramgarhia। ਆਪਾਂ ਭਰਾਵੋ 20 ਸਾਲ 15 ਸਾਲ ਪਿੱਛੇ ਜਾਂਦੇ ਆ, ਉਹਨਾਂ ਟਾਈਮਾਂ ਦੇ ਵਿੱਚ ਜਿਹੜੇ ਖੇਤੀਬਾੜੀ ਭਰਾ ਸਾਡੇ ਕਰਦੇ ਸੀਗੇ, ਉਹ ਕਰੀਬ ਛੋਟੇ ਕਰੇਲੇ, ਵੱਡੇ ਕਰੇਲੇ, ਮਤਲਬ ਕਹਿਣ ਤੋਂ ਭਾਵ ਤੁਹਾਡੇ ਵੀ ਧਿਆਨ ਚ ਆਉਂਦਾ ਹੋਊਗਾ ਵੀ ਪਹਿਲਾਂ ਲੋਕ ਕਿੰਨੇ ਤਰ੍ਹਾਂ ਦੀ ਖੇਤੀ ਕਰਦੇ ਸੀਗੇ। ਹੁਣ ਆਪਾਂ ਇਕੱਲੇ ਇੱਕ, ਹੁਣ ਤਾਂ ਯਾਰ ਆਪਾਂ ਇੱਕ ਸਿਰਫ ਜੇ ਖਾਲ ਕੱਢਣਾ ਹੋਵੇ ਉਹ 'ਤੇ ਵੀ ਸਪਰੇਅ ਕਰ ਦਿੰਦੇ ਆ। ਵੀ ਆਪਾਂ ਇੰਨੇ ਕੁ ਆਲਸੀ ਹੋ ਗਏ, ਇੰਨੇ ਕੁ ਆਪਾਂ ਕੰਮ ਚੋਰ ਹੋ ਗਏ ਵੀ ਆਪਾਂ ਕੰਮ ਕਾਰ ਜਮਾਂ ਛੱਡ ਗਏ। ਹੁਣ ਤੁਹਾਨੂੰ ਉਸੇ ਤਰ੍ਹਾਂ ਇੱਕ ਮੈਂ ਹੋਰ ਮਿਸਾਲ ਦਿਖਾ ਰਿਹਾ ਤੁਹਾਡੇ ਸਾਹਮਣੇ ਕਿ ਖਾ ਕੇ ਦੇ ਸਾਹਮਣੇ ਨੇਗੇ ਬਾਈ ਜੀ। ਦੇਖੋ, ਇਹ ਵਧੀਆ ਗੱਲ ਆ ਵੀ ਵਾਹਣ ਪੱਧਰ ਕਰ ਰਹੇ ਨੇ, ਕੋਈ ਗੱਲ ਨਹੀਂ, ਕਰੋ ਪੱਧਰ। ਸਾਹਮਣੇ ਟਰੈਕਟਰ ਚੱਲੀ ਜਾਂਦਾ, ਕਰਾਹ ਲਾ ਰਹੇ ਨੇਗੇ। ਤੇ ਆਹ ਛੋਟਾ ਜਿਹਾ ਬੱਚਾ ਤੁਸੀਂ ਦੇਖੋ ਟਰੈਕਟਰ ਚਲਾ ਰਿਹਾ। ਬਹੁਤ ਵਧੀਆ ਗੱਲ ਆ ਵੀ ਮਾਂ ਪਿਓ ਨਾਲ ਤੋੜ ਕੇ ਉਹਨੂੰ ਖੇਤਾਂ ਦੇ ਵਿੱਚ ਨਾਲ ਕੰਮ ਕਰਾ ਰਿਹਾ, ਬਹੁਤ ਵਧੀਆ ਗੱਲ ਆ, ਕਰਾਉਣਾ ਹੀ ਚਾਹੀਦਾ ਜਵਾਕਾਂ ਨੂੰ। ਘਰੇ ਭੈਣੇ ਚੰਬ ਮੋਬਾਈਲ ਦੇਖੀ ਜਾਂਦੇ ਨੇਗੇ, ਪਾਣੀ ਦਾ ਗਲਾਸ ਤੱਕ ਨਹੀਂ ਫੜਾਉਂਦੇ ਕਿਸੇ ਨੂੰ, ਨਾ ਬਜ਼ੁਰਗਾਂ ਨੂੰ, ਨਾ ਕਹਿਣਗੇ ਸਾਨੂੰ ਤੁਸੀਂ ਪਾਣੀ ਦਾ ਗਲਾਸ ਦਿਓ, ਅਸੀਂ ਨਹੀਂ ਤੁਹਾਨੂੰ ਦਿੰਦੇ ਹੈਗੇ। ਤੇ ਬਈ ਪੱਧਰ ਕਰ ਰਹੇ ਨੇ, ਮੇਰੀ ਸਮਝ ਤੋਂ ਬਾਹਰ ਆ ਵੀ ਇਹ ਪੱਧਰ ਕਿਉਂ ਕਰ ਰਹੇ ਨੇ। ਪਹਿਲਾਂ ਕੀ ਹੁੰਦਾ ਸੀਗਾ ਵੀ ਆਪਾਂ ਸਾਰੀ ਖੇਤੀ ਕਰਦੇ ਸੀਗੇ, ਜਿਹੜੀ ਕੋਈ ਉੱਚੀ ਜਗ੍ਹਾ ਹੁੰਦੀ ਸੀਗੀ ਉੱਥੇ ਨਰਮਾ, ਮੂੰਗਫਲੀ, ਇੱਖ ਵਗੈਰਾ ਜਾਂ ਜਿਹੜੀ ਫਸਲ ਹੁੰਦੀ ਸੀ, ਜਿਸ ਜਿਸ ਹਿਸਾਬ ਨਾਲ ਹੁੰਦੀ ਸੀ ਵੀ ਇੱਥੇ ਆਪਾਂ ਨੂੰ ਪਾਣੀ ਦੀ ਮਾਰ ਆ, ਉੱਥੇ ਪਾਣੀ ਜਿਹੜੀ ਵੱਧ ਖਾਂਦੀ ਫਸਲ ਆਪਾਂ ਉਹ ਬੀਜ ਲੈਂਦੇ ਸੀਗੇ, ਜਿਹੜੀ ਪਾਣੀ ਘੱਟ ਖਾਂਦੀ ਸੀ ਉਹਨੂੰ ਆਪਾਂ ਟਿੱਬਿਆਂ 'ਤੇ ਬੀਜ ਲੈਂਦੇ ਸੀਗੇ, ਹੈ ਨਾ। ਤੇ ਰੱਸਿਆਂ ਰੁੱਸਿਆਂ ਜਿਹੜਾ ਵਾਹਣ ਬੁਣ ਹੁੰਦਾ ਸੀਗਾ, ਮੰਜੇ ਬੁਣਨ ਵਾਲਾ, ਸਾਰਾ ਭਰਾਵੋ ਜ਼ਿਮੀਂਦਾਰਾਂ ਦੇ ਖੇਤਾਂ ਤੋਂ ਤਿਆਰ ਕਰਦਾ ਸੀਗਾ। ਹੁਣ ਸਾਡੀ ਜਿਹੜੀ ਮਹਿੰਗਾਈ ਦਾ ਕਾਰਨ ਅਸੀਂ ਮੋਦੀ ਨੂੰ ਦੱਸ ਰਹੇ ਹਾਂ ਵੀ ਮੋਦੀ ਮਹਿੰਗਾਈ ਕਰ ਰਿਹਾ, ਵੀ ਮਹਿੰਗਾਈ ਕਿੱਥੇ ਵੱਧ ਗਈ, ਸਿਲੰਡਰ ਅੱਜ 1000 ਦਾ ਹੋ ਗਿਆ। ਉਹ ਭਰਾਵੋ, ਜੇ ਤੁਹਾਡੇ ਕੋਲ ਦਰਖਤ ਲੱਗੇ ਹੋਣਗੇ ਤਾਂ ਆਪਾਂ 6 ਮਹੀਨਿਆਂ ਬਾਅਦ, ਸਾਲ ਬਾਅਦ, 2 ਸਾਲਾਂ ਬਾਅਦ ਉਹਦੀ ਕਟਾਈ ਕਰਾਂਗੇ, ਆਪਾਂ ਨੂੰ ਸਿਲੰਡਰ ਲੈਣ ਦੀ ਲੋੜ ਹੀ ਨਹੀਂ ਪੈਣੀ, ਹਲਦੀ ਲੈਣ ਦੀ। ਇਸ ਟਾਈਮ ਲਸਣ ਜਿਹੜਾ ਮੰਡੀ ਦੇ ਵਿੱਚ ਆ ਭਰਾਵੋ, ਉਹ ਕਰੀਬ ਕਰੀਬ 150 ਰੁਪਏ ਕਿਲੋ ਵਿਕ ਰਿਹਾ ਮਾਰਕੀਟ ਦੇ ਵਿੱਚ, 130-35 ਰੁਪਏ ਮੰਡੀ ਦਾ ਰੇਟ ਦੱਸ ਰਹੇ ਨੇ। ਤਾਂ ਮਹਿੰਗਾਈ ਦਾ ਕਾਰਨ ਅਸੀਂ ਖੁਦ ਆਪ ਆਂਗੇ, ਜਦੋਂ ਅਸੀਂ ਆਪਦੇ ਹੱਥ ਪੈਰ ਹਿਲਾਉਣੇ ਛੱਡਤੇ। ਹੁਣ ਆਹ ਪੱਧਰ ਕਰ ਰਹੇ ਨੇ। ਕੋਈ ਐਸਾ ਸਮਾਂ ਆਊਗਾ ਵੀ ਜਦੋਂ ਉਹਨੂੰ ਇੱਥੇ ਮਿੱਟੀ ਪਾਉਣੀ ਪਊਗੀ, ਪਾਣੀ ਖੜਨ ਲੱਗ ਗਿਆ, ਤਾਂ ਆਪਾਂ ਵਾਹਣ ਬਾਹਲੇ ਪੱਧਰ ਨਾ ਕਰੀਏ। ਜਿਵੇਂ ਉੱਚੇ ਨੀਵੇਂ ਹਿਮਾਚਲ ਦੇ ਵਿੱਚ ਹੈਗੇ ਨੇ ਕਿ ਮੱਕੀ ਬੀਜ ਲਈ, ਜਿੱਥੇ ਪਾਣੀ ਵੱਧ ਖਾਂਦਾ ਝੋਨਾ ਲਾ ਲਿਆ, ਕੋਈ ਹਲਦੀ ਬੀਜ ਲਈ, ਕੋਈ ਲਸਣ ਬੀਜ ਲਿਆ, ਕੋਈ ਗਾਜਰਾਂ ਬੀਜ ਲਈਆਂ, ਕੋਈ ਟਮਾਟਰ ਬੀਜ ਲਏ, ਹੈ ਨਾ, ਜਿਹੜੀ ਮਤਲਬ ਜਿਸ ਤਰ੍ਹਾਂ ਦਾ ਕੋਈ ਫਸਲ ਖਾਂਦੀ ਆ। ਤਾਂ ਭਰਾਵੋ, ਤੁਹਾਨੂੰ ਕਿਵੇਂ ਲੱਗੇ ਆਪਣੇ ਵਿਚਾਰ ਕਮੈਂਟ ਕਰਕੇ ਜ਼ਰੂਰ ਦੱਸਿਓ। ਆਪਣੀ ਵੀਡੀਓ ਵੱਧ ਤੋਂ ਵੱਧ ਸ਼ੇਅਰ ਕਰਿਓ ਤਾਂ ਜੋ ਆਪਾਂ ਮਹਿੰਗਾਈ ਨੂੰ ਘਟਾ ਸਕੀਏ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।